ਤਾਂ ਗੱਲ ਕਰੀਏ, ਅੱਜ ਅਸੀਂ ਖੜੇ ਹਾਂ ਥਾਣਾ ਦੋਰਾਹਾ ਦੇ ਅਧੀਨ, ਥਾਣਾ ਦੋਰਾਹਾ ਦੇ ਬਾਹਰ ਹੀ। ਸੁਪਰੀਮ ਕੋਰਟ ਵੱਲੋਂ ਆਦੇਸ਼ ਸੀਗੇ ਕਿ ਸਿੰਗਲ ਯੂਜ਼ ਪਲਾਸਟਿਕ ਜਿਹੜਾ ਬੰਦ ਕੀਤਾ ਜਾਵੇ, ਕਿਉਂਕਿ ਉਹਦੇ ਨਾਲ ਕੈਂਸਰ ਦੀਆਂ ਬਿਮਾਰੀਆਂ ਵੱਧ ਰਹੀਆਂ ਸੀ, ਪੋਲਿਊਸ਼ਨ ਵੱਧ ਰਿਹਾ ਸੀ। ਸਿੰਗਲ ਯੂਜ਼ ਪਲਾਸਟਿਕ ਜਿਹੜਾ ਸੀਗਾ, ਉਹਦਾ ਡੰਪ ਬਣਦਾ ਜਾ ਰਿਹਾ ਸੀਗਾ ਪੂਰੇ ਭਾਰਤ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ S M Z news ਤੇ ਮੈਂ ਹਾਂ ਅਭਿਸ਼ੇਕ ਜਲੋਟਾ। ਗੱਲ ਕਰੀਏ, ਅੱਜ ਅਸੀਂ ਖੜੇ ਹਾਂ ਥਾਣਾ ਦੋਰਾਹਾ ਦੇ ਅਧੀਨ, ਥਾਣਾ ਦੋਰਾਹਾ ਦੇ ਬਾਹਰ ਹੀ, ਤੇ ਗੱਲ ਕਰੀਏ ਸਿੰਗਲ ਯੂਜ਼ ਪਲਾਸਟਿਕ ਦੀ, ਜੋ ਕਿ ਇੱਕ ਜੁਲਾਈ ਤੋਂ ਬੰਦ ਸੀਗਾ ਸਰਕਾਰ ਵੱਲੋਂ, ਤੇ ਸੁਪਰੀਮ ਕੋਰਟ ਵੱਲੋਂ ਆਦੇਸ਼ ਸੀਗੇ ਕਿ ਸਿੰਗਲ ਯੂਜ਼ ਪਲਾਸਟਿਕ ਜਿਹੜਾ ਬੰਦ ਕੀਤਾ ਜਾਵੇ, ਕਿਉਂਕਿ ਉਹਦੇ ਨਾਲ ਕੈਂਸਰ ਦੀਆਂ ਬਿਮਾਰੀਆਂ ਵੱਧ ਰਹੀਆਂ ਸੀ, ਪੋਲਿਊਸ਼ਨ ਵੱਧ ਰਿਹਾ ਸੀ। ਜੇ ਗੱਲ ਕੀਤੀ ਜਾਵੇ, ਸਿੰਗਲ ਯੂਜ਼ ਪਲਾਸਟਿਕ ਜਿਹੜਾ ਸੀਗਾ ਉਹ 'ਚ ਮਾਈਕਰੋਨ ਘੱਟ ਹੁੰਦਾ ਸੀ ਤੇ ਉਹ ਗਲਦਾ ਛੇਤੀ ਨਹੀਂ ਸੀਗਾ, ਤੇ ਉਹ ਕਿਸੇ ਦੇ ਨਾਲ ਕਿਸੇ ਤਰੀਕੇ ਦੇ ਨਾਲ ਉਹਦਾ ਡੰਪ ਬਣਦਾ ਜਾ ਰਿਹਾ ਸੀਗਾ ਪੂਰੇ ਭਾਰਤ ਦੇ ਵਿੱਚ। ਤੇ ਸਿੰਗਲ ਯੂਜ਼ ਪਲਾਸਟਿਕ ਨੂੰ ਲੈਂਦੇ ਹੋਏ, ਸਖਤੀ ਦੇ ਨਾਲ ਲੈਂਦੇ ਹੋਏ, ਪਾਣੀ ਦੇ ਵਪਾਰ ਦੇ ਉੱਤੇ ਵੀ ਇਹਦਾ ਅਸਰ ਪਿਆ ਸੀਗਾ, ਕਿਉਂਕਿ ਉਹਦੇ ਨਾਲ ਮਿਨੀ ਗਲਾਸ ਬਣਦੇ ਸੀ ਪਾਣੀ ਦੇ ਪੀਣ ਵਾਲੇ, ਤੇ ਜਿਸ ਦੇ ਕਾਰਨ ਪਾਣੀ ਦੇ ਵਪਾਰੀਆਂ ਨੂੰ ਘਾਟਾ ਪਿਆ ਸੀ। ਪਰ ਅੱਜ ਥਾਣਾ ਦੋਰਾਹਾ ਦੇ ਐਸਐਚਓ ਦੇ ਵੱਲੋਂ ਤੇ ਪਾਣੀ ਵਾਟਰ ਐਸੋਸੀਏਸ਼ਨ ਦੇ ਵੱਲੋਂ ਮਿਲ ਕੇ ਇੱਕ ਸਾਂਝੇ ਤੌਰ ਦੇ ਨਾਲ ਔਸਮ ਵਾਟਰ ਨਾਮ ਦੀ ਫੈਕਟਰੀ ਦਾ ਦਾ ਖੁਲਾਸਾ ਕੀਤਾ ਗਿਆ, ਜੋ ਕਿ ਗਲਾਸ ਬਣਾ ਰਹੀ ਸੀਗੀ, ਜੋ ਭਾਰਤ ਸਰਕਾਰ ਵੱਲੋਂ ਬੈਨ ਆ। ਜੋ ਸਪਲਾਈ ਸੀਗੀ ਦੋਰਾਹਾ ਖੰਨਾ ਦੇ ਵਿੱਚ ਦਿੱਤੀ ਜਾ ਰਹੀ ਸੀਗੀ, ਤੇ ਅੱਜ ਉਸ ਗੱਡੀ ਨੂੰ ਫੜਿਆ ਗਿਆ। ਤੇ ਤੁਹਾਨੂੰ ਤਸਵੀਰਾਂ ਦਿਖਾ ਦਈਏ, ਜਿਸ ਤਰੀਕੇ ਦੀ ਤਸਵੀਰਾਂ ਨੇ, ਗੱਡੀ ਪੂਰੀ ਖਚਾ ਖਚ ਨੇ, ਤੇ ਜਿਹੜੀ ਥਾਣਾ ਦੋਰਾਹਾ ਦੇ ਵਿੱਚ ਫੜੀ ਗਈ ਹੈ। ਪੁਲਿਸ ਨਾਲ ਜੋ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ, ਉਹਨਾਂ ਦਾ ਇਹੀ ਕਹਿਣਾ ਹੈ ਕਿ ਹੱਲੇ ਅਸੀਂ ਕੋਈ ਬਿਆਨ ਜਾਂ ਸਪਸ਼ਟੀਕਰਨ ਜਾਰੀ ਨਹੀਂ ਕਰ ਸਕਦੇ, ਕਿਉਂਕਿ ਹੈਲਥ ਡਿਪਾਰਟਮੈਂਟ ਦਾ ਮਸਲਾ ਹੈ, ਤੇ ਉਹਨਾਂ ਨੂੰ ਦੱਸਿਆ ਗਿਆ ਕਿ ਕੀ ਕਾਰਨ ਸੀਗੇ ਜਿਹਦੇ ਕਿ ਇਹ ਫੜੇ ਗਏ ਨੇ। ਉਹ ਆ ਕੇ ਦਾ ਦੇਖਣਗੇ, ਜੋ ਪੋਲਿਊਸ਼ਨ ਬੋਰਡ ਹੈ ਉਹ ਆਏਗਾ। ਜੇ ਇਹਦੇ ਵਿੱਚ ਸਰਕਾਰ ਵੱਲੋਂ ਜਿਹੜੀ ਵੀ ਅਣਗਹਿਲੀ ਕੀਤੀ ਗਈ ਹੈ, ਜੇ ਸਰਕਾਰ ਦੇ ਵੱਲੋਂ ਜੋ ਵੀ ਕਿਹਾ ਗਿਆ ਸੀਗਾ ਕਿ ਇਹਦੇ ਉੱਤੇ ਕਾਰਵਾਈ ਜੋ ਕਰਨ ਨੂੰ ਕਿਹਾ ਗਿਆ ਸੀ, ਜਾਂ ਫੈਕਟਰੀ ਮਾਲਕ ਦੇ ਖਿਲਾਫ ਜੋ ਬਣਦੀ ਹੋਈ ਕਾਰਵਾਈ ਹੈ ਉਹ ਕੀਤੀ ਜਾਊਗੀ, ਕਿਉਂਕਿ ਫੈਕਟਰੀ ਮਾਲਕ ਦਾ ਇਹ ਕਹਿਣਾ ਹੈ ਕਿ ਮੈਂ ਪੂਰੇ ਜਿਹੜੇ ਮਾਪਦੰਡ ਆ ਉਹਨਾਂ ਦੇ ਉੱਤੇ ਖਰੇ ਉਤਰ ਕੇ ਹੀ ਇਹ ਚੀਜ਼ ਬਣਾ ਰਿਹਾ। ਪਰ ਸਰਕਾਰ ਨੇ ਜੋ ਸਿੰਗਲ ਯੂਜ਼ ਪਲਾਸਟਿਕ ਬੈਨ ਕੀਤਾ ਗਿਆ ਸੀਗਾ, ਤੇ ਉਸ ਤੋਂ ਬਾਅਦ ਸਿੰਗਲ ਯੂਜ਼ ਪਲਾਸਟਿਕ ਹੱਲੇ ਵੀ ਕਿਤੇ ਨਾ ਕਿਤੇ ਯੂਜ਼ ਹੋ ਰਿਹਾ ਪੂਰੇ Punjab ਦੇ ਵਿੱਚ। ਗੱਲ ਗੱਲ ਕਰੀਏ, ਇਹ ਧੜਾ ਧੜ ਇੱਦਾਂ ਦੀਆਂ ਇਲੀਗਲ ਫੈਕਟਰੀਆਂ ਚੱਲ ਰਹੀਆਂ। ਹੁਣ ਦੇਖਣਾ ਹੋਵੇਗਾ ਕਿ ਜਦੋਂ ਪੋਲਿਊਸ਼ਨ ਬੋਰਡ ਇੱਥੇ ਆਂਦਾ ਹੈ ਤੇ ਉਹ ਕੀ ਕਾਰਵਾਈ ਕਰਦਾ। ਕੈਮਰਾ ਪਰਸਨ ਬੱਲੂ ਦੇ ਨਾਲ ਅਭਿਸ਼ੇਕ ਜਲੋਟਾ, S M Z news, Ludhiana.